ਸੁਨਿਆਰੇ ਦੀ ਦੁਕਾਨ ਦੀ ਛੱਤ 'ਚ ਪਿਆ ਪਾੜ, ਢਾਈ ਸੌ ਗ੍ਰਾਮ ਸੋਨਾ ਤੇ ਕਰੀਬ ਦੋ ਕਿਲੋ ਚਾਂਦੀ ਹੋਈ ਚੋਰੀ। ਦੁਕਾਨਦਾਰ ਦਾ ਦੁਕਾਨ ਮਾਲਕ ਨਾਲ ਚੱਲ ਰਿਹਾ ਕੇਸ। ਮੌਕੇ ਤੇ ਪਹੁੰਚੀ ਪੁਲਿਸ ਕਰ ਰਹੀ ਮਾਮਲੇ ਦੀ ਜਾਂਚ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਇੱਕ ਸੁਨਿਆਰੇ ਦੀ ਦੁਕਾਨ ਦੇ ਉੱਤੇ ਛੱਤ ਤੇ ਪਾੜ ਲਾਉਣ ਦੀ ਘਟਨਾ ਸਾਹਮਣੇ ਆਈ ਹੈ। ਦੱਸ ਦਈਏ ਕਿ ਲੁਧਿਆਣਾ ਦੇ ਹੈਬੋਵਾਲ ਇਲਾਕੇ ਦੇ ਵਿੱਚ ਇਹ ਸਾਰੀ ਘਟਨਾ ਵਾਪਰੀ ਹੈ, ਜਿੱਥੇ ਦੁਕਾਨਦਾਰ ਦੇ ਮੁਤਾਬਿਕ ਉਹਨਾਂ ਦਾ ਦੁਕਾਨ ਮਾਲਿਕ ਦੇ ਨਾਲ ਕਾਨੂੰਨੀ ਕੇਸ ਚੱਲ ਰਿਹਾ ਹੈ, ਜਿੱਥੇ ਇੱਕ ਵਾਰ ਪਹਿਲਾਂ ਵੀ ਉਹਨਾਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਇਸ ਵਾਰ ਫੇਰ ਛੱਤ ਦੇ ਵਿੱਚ ਪਾੜ ਲਗਾਇਆ ਗਿਆ, ਜੋ ਕਿ ਕਾਫੀ ਵੱਡਾ ਹੈ, ਜਿਸ ਦੇ ਰਾਹੀਂ ਕੋਈ ਵੀ ਬੰਦਾ ਦੁਕਾਨ ਦੇ ਅੰਦਰ ਦਾਖਲ ਹੋ ਸਕਦਾ ਹੈ। ਉੱਥੇ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਇਸ ਘਟਨਾ ਦਾ ਪਤਾ ਸਵੇਰ ਵੇਲੇ ਲੱਗਿਆ, ਜਦੋਂ ਉਹ ਦੁਕਾਨ ਖੋਲ੍ਹਣ ਲਈ ਪਹੁੰਚੇ ਤੇ ਚੈੱਕ ਕਰਨ ਤੇ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਦੁਕਾਨ ਦੇ ਵਿੱਚੋਂ ਢਾਈ ਸੌ ਗ੍ਰਾਮ ਸੋਨਾ ਤੇ ਕਰੀਬ ਦੋ ਕਿਲੋ ਚਾਂਦੀ ਗਾਇਬ ਹੈ। ਉਹਨਾਂ ਨੇ ਪੁਲਿਸ ਦੇ ਕੋਲੋਂ ਇਨਸਾਫ ਦੀ ਮੰਗ ਵੀ ਕੀਤੀ ਹੈ। ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਦੁਕਾਨਦਾਰ ਦਾ ਦੁਕਾਨ ਮਾਲਿਕ ਦੇ ਨਾਲ ਕਾਨੂੰਨੀ ਕੇਸ ਚੱਲ ਰਿਹਾ ਹੈ ਤੇ ਉਹਨਾਂ ਨੇ ਛੱਤ ਦੇ ਵਿੱਚ ਪਾੜ ਲਾ ਦਿੱਤੀ ਹੈ, ਮਗਰ ਬਾਅਦ ਦੇ ਵਿੱਚ ਉਹਨਾਂ ਨੇ ਚੋਰੀ ਹੋਣ ਦੀ ਗੱਲ ਵੀ ਕਹੀ ਹੈ, ਜਿਸ ਦੇ ਬਾਰੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜਾਂਚ ਤੋਂ ਬਾਅਦ ਹੀ ਕੁਝ ਕਿਹਾ ਜਾ ਸਕਦਾ ਹੈ।
ਮੈਂ Hamesh Kumar, son of late Shri Suresh Kumar.
ਅੱਛਾ ਭਾਜੀ, ਇਹ ਕਿਹੜੀ ਜਗ੍ਹਾ?
ਇਹ ਵੱਡੀ ਹੈਬੋਵਾਲ ਮੇਨ ਰੋਡ ਤੇ ਸ਼ੰਕਰ ਜੁਐਲਰ ਦੇ ਨਾਮ ਦੀ ਮੇਰੀ ਸੁਨਿਆਰੇ ਦੀ ਦੁਕਾਨ ਆ ਜੀ।
ਹੋਇਆ ਕੀ ਹੈ?
ਰਾਤ ਹੁਣ ਅਸੀਂ ਸਵੇਰੇ ਆ ਕੇ ਦੁਕਾਨ ਖੋਲ੍ਹੀ ਤੇ ਖੱਡਾ ਪਾਇਆ ਹੋਇਆ ਲੈਂਟਰ ਦੇ ਵਿੱਚ, ਤੇ ਮੇਰਾ ਢਾਈ ਤਿੰਨ ਸੌ ਗ੍ਰਾਮ ਸੋਨਾ ਸੀ, ਢਾਈ ਤਿੰਨ ਕਿਲੋ ਚਾਂਦੀ ਸੀ, ਉਹ ਹੈ ਨਹੀਂ। ਮੇਰੀ ਦੁਕਾਨ ਤੇ ਚੋਰੀ ਹੋਈ ਹੈ, ਜਾਂ ਡਾਕਾ ਕਹੋ, ਚੋਰੀ ਕਹੋ, ਜੋ ਤੁਹਾਨੂੰ ਠੀਕ ਲੱਗਦਾ ਦੇਖ ਲਓ।
ਕਿਸ ਤਰੀਕੇ ਨਾਲ ਮਤਲਬ ਅਹ, ਡਾਕਾ ਜਾਂ ਚੋਰੀ ਤੁਸੀਂ ਕਹਿ ਰਹੇ ਹੋ?
ਭਾਜੀ, ਰਾਤ ਤਾਂ ਅਸੀਂ ਚੰਗੀ ਭਲੀ ਦੁਕਾਨ ਛੱਡ ਕੇ ਗਏ ਹਾਂ, ਦਸ ਵਜੇ ਵਧਾ ਕੇ ਗਏ ਹਾਂ।
ਲੈਂਟਰ ਕਿੱਦਾਂ ਗਿਰਿਆ?
ਲੈਂਟਰ ਗਿਰਿਆ ਨਹੀਂ, ਲੈਂਟਰ ਤੋੜਿਆ ਹੋਇਆ ਚੋਰਾਂ ਨੇ। ਜਿਹਨੇ ਵੀ ਚੋਰੀ ਕੀਤੀ ਹੈ, ਇਹਦੇ 'ਚ ਕੋਈ ਵੀ ਇਨਵੋਲਵ ਹੋ ਸਕਦਾ। ਇਹਦੇ ਅੰਦਰ ਮੇਰਾ ਪੱਚੀ ਤੀਹ ਤੋਲੇ ਸੋਨਾ ਤੇ ਦੋ ਢਾਈ ਕਿਲੋ ਚਾਂਦੀ ਜਿਹੜੀ ਉਹ ਹੈ ਨਹੀਂ ਜੀ। ਅਸੀਂ ਥਾਣਾ ਹੈਬੋਵਾਲ ਦਰਖਾਸਤ ਦੇਤੀ ਆ। ਅਸੀਂ ਆਸ ਕਰਦੇ ਹਾਂ ਵੀ ਪ੍ਰਸ਼ਾਸਨ ਤੇ ਪੁਲਿਸ ਜਿਹੜੀ ਆ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਜੋ ਸਖਤ ਤੋਂ ਸਖਤ ਕਾਰਵਾਈ ਬਣਦੀ ਆ, ਮੁਜਰਮਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਉੱਪਰੋਂ ਛੱਤ ਦੇ ਉੱਪਰ ਰਸਤਾ?
ਬਿਲਕੁਲ ਸਰ, ਛੱਤ ਤੋੜੀ ਆ ਜੀ। ਹੋ ਸਕਦਾ ਵੀ ਇਹਦਾ ਕੋਈ ਵੀ ਇਨਵੋਲਵ ਹੋ ਸਕਦਾ, ਮੈਂ ਨਾਂ ਨਹੀਂ ਲਵਾਂਗਾ।
ਉੱਪਰ ਰਸਤਾ ਕਿਹੜਾ ਹੈਗਾ?
ਉੱਪਰੋਂ ਰਸਤਾ ਮਾਲਕ ਦੇ ਕੋਲ ਆ ਜੀ। ਪੋਜੈਸ਼ਨ ਜਿਹੜਾ ਮਾਲਕ ਆ, ਉਹਦੇ ਨਾਲ ਮੇਰਾ ਕੋਰਟ 'ਚ ਕੇਸ ਚੱਲਦਾ। ਉੱਨੀ ਸੌ ਨੱਬੇ ਤੋਂ ਇਹ ਦੁਕਾਨ ਮੇਰੇ ਕੋਲ ਕਿਰਾਏ 'ਤੇ ਆ। ਸਾਲ ਪਹਿਲਾਂ ਉਹਨੇ ਦੁਕਾਨ ਲਈ ਆ। ਪਹਿਲੇ ਵੀ ਇੱਕ ਵਾਰੀ ਉਹਨੇ ਲੈਂਟਰ ਤੋੜਿਆ ਸੀ, ਉਦੋਂ ਸਾਰੇ ਬਾਜ਼ਾਰ ਨੇ ਸਾਥ ਦੇ ਕੇ ਪੰਚਾਇਤੀ ਰਾਜੀਨਾਮਾ ਕਰਾ ਕੇ ਲੈਂਟਰ ਪਵਾਤਾ ਸੀ, ਤੇ ਹੁਣ ਫੇਰ ਉਹੀ ਕੁਝ ਹੋ ਰਿਹਾ।
ਤੇ ਪੁਲਿਸ ਨੂੰ ਦੱਸਿਆ?
ਹਾਂ, ਮੈਂ ਥਾਣੇ ਦਰਖਾਸਤ ਦਿੱਤੀ ਆ ਜੀ। ਐਸ ਐਚ ਓ ਸਾਹਿਬ ਹਾਜ਼ਰ ਨਹੀਂ ਮਿਲੇ ਥਾਣਾ ਹੈਬੋਵਾਲ ਵੱਡੀ ਦੇ, ਤੇ ਕੰਟਰੋਲ ਰੂਮ ਤੇ ਵੀ ਮੈਂ ਬੇਨਤੀ ਆਪਣੀ ਲਾਤੀ ਆ ਜੀ। ਹੁਣ ਬਾਕੀ ਦੇਖੋ ਜੋ ਕਾਰਵਾਈ ਬਣਦੀ ਹੈ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਜੀ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜਿਨ੍ਹਾਂ ਨੇ ਵੀ ਚੋਰੀ ਕੀਤੀ ਹੈ ਜਾਂ ਡਾਕਾ ਮਾਰਿਆ, ਤੇ ਲੈਂਟਰ ਇਹਦਾ ਪਵਾਇਆ ਜਾਵੇ ਮੇਰੀ ਦੁਕਾਨ ਦਾ। ਉੱਨੀ ਸੌ ਨੱਬੇ ਦਾ ਮੈਂ ਮਾ- ਇੱਥੇ ਕਿਰਾਏਦਾਰ
ਜੇ ਉੱਪਰ ਦੇਖਣ ਦੀ ਕੋਸ਼ਿਸ਼ ਕਰੀਏ ਤਾਂ ਉੱਪਰ ਲੈਂਟਰ ਕਹਿੰਦੇ ਨਵਾਂ, ਕੋਈ ਉਸਾਰੀ ਨਵੀਂ ਹੋਈ ਹੈ ਕੋਈ।
ਨਹੀਂ, ਐਸਾ ਕੁਝ ਨਹੀਂ ਹੈ। ਪਹਿਲੇ ਲੈਂਟਰ ਇਹਨੇ ਤੋੜਿਆ ਸੀਗਾ ਮਾਲਕ ਨੇ। ਉਦੋਂ।
ਪਹਿਲਾਂ ਤੋੜਿਆ ਸੀ?
ਹਾਂ, ਅੱਜ ਤੋਂ ਸਾਲ ਪਹਿਲੇ।
ਅੱਛਾ।
ਤੇ ਉਦੋਂ ਪੰਚਾਇਤੀ ਰਾਜੀਨਾਮਾ ਹੋਇਆ ਸੀ, ਉਦੋਂ ਇਹਨੇ ਲੈਂਟਰ ਪਵਾਤਾ ਸੀ।
ਉਦੋਂ ਵੀ ਚੋਰੀ ਚੋਰੀ ਹੋਈ ਸੀ ਕੋਈ?
ਉਸ ਤੋਂ ਬਾਅਦ ਨਹੀਂ, ਉਦੋਂ ਕੋਈ ਨੁਕਸਾਨ ਨਹੀਂ ਸੀ, ਉਹ ਥੋੜ੍ਹਾ ਛੋਟਾ ਜਿਹਾ ਖੱਡਾ ਸੀਗਾ। ਐਤਕੀ ਇਹਨਾਂ ਨੇ ਵੱਡਾ ਖੱਡਾ ਤੁਸੀਂ ਦੇਖ ਸਕਦੇ ਹੋ ਦੋ ਢਾਈ ਫੁੱਟ ਦਾ, ਜਿੱਥੋਂ ਪੂਰਾ ਬੰਦਾ ਅੰਦਰ ਆ ਸਕਦਾ। ਦੋ ਢਾਈ ਸੌ ਗ੍ਰਾਮ ਸੋਨਾ ਤੇ ਦੋ ਢਾਈ ਕਿਲੋ ਚਾਂਦੀ ਮੇਰੀ ਹੈ ਨਹੀਂ ਜੀ। ਮੇਰੀ ਬੇਨਤੀ ਹੈ, ਮੇਰਾ ਸਮਾਨ ਮੈਨੂੰ ਦਵਾਇਆ ਜਾਵੇ। ਤੇ
ਹੁਣ ਪੁਲਿਸ ਆਈ ਹੈ, ਕੀ ਆਸ਼ਵਾਸਨ ਦਿੱਤਾ ਗਿਆ ਹੈ, ਕੀ ਕਾਰਵਾਈ?
ਹਲੇ ਪੁਲਿਸ ਨੇ ਕੋਈ ਆਸ਼ਵਾਸਨ ਨਹੀਂ ਦਿੱਤਾ, ਐਸ ਐਚ ਓ ਸਾਹਿਬ ਨਾਲ ਮੇਰੀ ਕੋਈ ਗੱਲ ਨਹੀਂ ਹੋਈ। ਹਲੇ ਸਿਰਫ ਉਹਨਾਂ ਦਾ ਇੱਕ ਮੁਲਾਜ਼ਮ ਆਇਆ, ਮੈਂ ਦਰਖਾਸਤ ਦੇ ਦਿੱਤੀ ਹੈ ਜੀ। ਅਸੀਂ ਆਸ ਕਰਦੇ ਹਾਂ ਵੀ ਸਾਡੇ ਨਾਲ ਇਨਸਾਫ ਕੀਤਾ ਜਾਵੇ।
ਹਾਂ, ਬਸ ਇਹੀ ਦੱਸ ਦਿਓ, ਵੈਰੀਫਾਈ ਕਰ ਰਹੇ ਹਾਂ।
ਸਭ ਕੁਝ ਦੱਸਾਂਗੇ ਜੀ, ਕਰ ਰਹੇ ਆ
ਸਰ, ਜਿਹੜਾ ਮਾਮਲਾ ਹੋਇਆ ਇਹਦੇ ਬਾਰੇ ਦੱਸ ਦਿਓ ਬਸ।
ਉਹ ਦੱਸਾਂਗੇ ਜੀ। ਅਜੇ ਤਾਂ ਮੈਂ ਮੌ- ਅਜੇ ਮੈਂ ਮੌ- ਅਜੇ ਮੈਂ ਮੌਕਾ ਵੇਖਣਾ ਜੀ, ਇਹਨਾਂ ਕੋਈ ਮਾਲਕ ਨਾਲ ਝਗੜਾ ਚੱਲਦਾ ਕਿਰਾਏ ਦਾ।
ਨਹੀਂ ਨਹੀਂ ਸਰ, ਇਹੀ ਦੱਸ ਦਿਓ ਕਿ ਵੈਰੀਫਾਈ ਕਰ ਰਹੇ ਹਾਂ। ਅੱਛਾ ਜੀ।
ਆਂਦੇ ਨੇ ਉੱਪਰੋਂ ਛੱਤ ਉਹਨਾਂ ਪਾੜੀ ਹੈ, ਸਾਡੀ ਪਾੜਤੀ ਹੈ ਜੀ।
ਜੀ
ਬਿਲਡਿੰਗ ਦਾ ਮੋਗ ਵਾਲਾ ਕੋਰਟ 'ਚ ਕੇਸ ਚੱਲ ਰਿਹਾ ਦੱਸਿਆ ਨਾ।
ਜੀ ਜੀ ਜੀ।
ਆ ਕੇ ਸਾਨੂੰ ਦਰਖਾਸਤ ਦੇ ਗਏ। ਉਸ ਤੋਂ ਬਾਅਦ ਹੁਣੇ ਕਹਿ ਰਹੇ ਕਿ ਚੋਰੀ ਹੋ ਰਹੀ, ਪਰ ਚੋਰੀ ਬਾਰੇ ਵੈਰੀਫਾਈ ਸਰ ਕਰਕੇ ਕਲੀਅਰ ਕਰਾਂਗੇ।
ਮਤਲਬ ਵੈਰੀਫਾਈ ਕਰ ਰਹੇ ਹੋ, ਜੋ ਬਣਦੀ ਕਾਰਵਾਈ ਹੋਈ ਉਹ ਕੀਤੀ ਜਾਏ।
ਆ ਵੇਖਾਂਗੇ, ਜੋ ਕਲੀਅਰ ਹੁੰਦਾ ਸਰਕਲ ਸਾਹਿਬ ਨੂੰ ਨਜ਼ਰ ਆਉਂਦੇ ਆ ਤੁਹਾਨੂੰ ਜੋ ਮੋਗ ਸਭ ਕੁਝ ਦੱਸਾਂਗੇ ਜੀ, ਕਰ ਰਹੇ ਆ।
ਠੀਕ ਹੈ। ਹਾਂ, ਬਸ ਇਹੀ ਦੱਸ ਦਿਓ, ਵੈਰੀਫਾਈ ਕਰ ਰਹੇ ਹਾਂ। ਸਰ, ਜਿਹੜਾ ਮਾਮਲਾ ਹੋਇਆ ਇਹਦੇ ਬਾਰੇ ਦੱਸ ਦਿਓ ਬਸ।
ਉਹ ਦੱਸਾਂਗੇ ਜੀ। ਅਜੇ ਤਾਂ ਮੈਂ ਮੌ- ਅਜੇ ਮੈਂ ਮੌ- ਅਜੇ ਮੈਂ ਮੌਕਾ ਵੇਖਣਾ ਜੀ, ਇਹਨਾਂ ਕੋਈ ਮਾਲਕ ਨਾਲ ਝਗੜਾ ਚੱਲਦਾ ਕਿਰਾਏ ਦਾ।
ਨਹੀਂ ਨਹੀਂ ਸਰ, ਇਹੀ ਦੱਸ ਦਿਓ ਕਿ ਵੈਰੀਫਾਈ ਕਰ ਰਹੇ ਹਾਂ। ਅੱਛਾ ਜੀ।
ਆਂਦੇ ਨੇ ਉੱਪਰੋਂ ਛੱਤ ਉਹਨਾਂ ਪਾੜੀ ਹੈ, ਸਾਡੀ ਪਾੜਤੀ ਹੈ ਜੀ।
ਜੀ
ਬਿਲਡਿੰਗ ਦਾ ਮੋਗ ਵਾਲਾ ਕੋਰਟ 'ਚ ਕੇਸ ਚੱਲ ਰਿਹਾ ਦੱਸਿਆ ਨਾ।
ਜੀ ਜੀ ਜੀ।
ਆ ਕੇ ਸਾਨੂੰ ਦਰਖਾਸਤ ਦੇ ਗਏ। ਉਸ ਤੋਂ ਬਾਅਦ ਹੁਣੇ ਕਹਿ ਰਹੇ ਕਿ ਚੋਰੀ ਹੋ ਰਹੀ, ਪਰ ਚੋਰੀ ਬਾਰੇ ਵੈਰੀਫਾਈ ਸਰ ਕਰਕੇ ਕਲੀਅਰ ਕਰਾਂਗੇ।
ਮਤਲਬ ਵੈਰੀਫਾਈ ਕਰ ਰਹੇ ਹੋ, ਜੋ ਬਣਦੀ ਕਾਰਵਾਈ ਹੋਈ ਉਹ ਕੀਤੀ ਜਾਏ।
ਆ ਵੇਖਾਂਗੇ, ਜੋ ਕਲੀਅਰ ਹੁੰਦਾ ਸਰਕਲ ਸਾਹਿਬ ਨੂੰ ਨਜ਼ਰ ਆਉਂਦੇ ਆ ਤੁਹਾਨੂੰ ਜੋ ਮੋਗ।
ਠੀਕ ਹੈ।
ਲੁਧਿਆਣਾ ਤੋਂ ਪ੍ਰਦੀਪ ਭੰਡਾਰੀ ਦੀ ਰਿਪੋਰਟ on air.